ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਹਾਲ।
ਨਿਕਲ ਜਾਂਦੇ ਹੁੰਦੇ ਆਪਾਂ ਕਈ ਵਾਰੀ ਬੱਸ ਬੱਸ ਸਕੂਲ ਜੁੜੇ ਹਾਂ ਤਾਂ ਤੁਹਾਨੂੰ ਸਾਰਿਆਂ ਦਾ
ਬਾਈ ਸਿੱਧੂ ਮੂਸੇ ਵਾਲੇ ਦੇ ਫਾਦਰ ਸਾਹਿਬ ਪਹੁੰਚੇ ਨੇ ਸਾਡੇ ਏਰੀਆ ਦੇ ਵਿੱਚ, ਤੁਸੀਂ ਦੇਖ ਸਕਦੇ ਹੋ।
ਆ ਬਾਈ ਫੜਾਈ ਯਾਰ ਕੱਪ ਭਰ ਕੇ। ਇਹਦੇ ਵਿੱਚ ਹੀ ਪਾ ਲਓ। ਆਨੰਦ ਮੰਗਲ ਬਿਸਕੁਟ ਦੇ ਦੇ ਜੀ ਹੈਗੇ।
ਬਈ ਕਰਾਊਡ ਜ਼ਿਆਦਾ ਹੋ ਗਿਆ ਇੱਥੇ, ਕਿਉਂਕਿ ਇੱਥੇ ਸਿੱਧੂ ਮੂਸੇ ਵਾਲੇ ਦੇ ਫਾਦਰ ਸਾਹਿਬ ਪਹੁੰਚੇ ਹੋਏ ਨੇ।
ਪੰਜ ਕਿਲੋਮੀਟਰ ਅੱਗੇ ਪਿੰਡ ਹੀ ਪਿੰਡ ਨੇ, ਐ ਹੀ ਨੇ ਅੱਠ ਅੱਠ ਫੁੱਟ ਪਾਣੀ ਹੈਗਾ। ਚਿੱਟੀ ਚਿੱਟੀ ਡੁੱਬਿਆ ਪਿਆ, ਚਿੱਟੀ ਤਾਂ ਸਾਰਾ ਡੁੱਬਿਆ ਪਿਆ ਜੀ, ਉਹ ਅੱਠ ਅੱਠ ਫੁੱਟ ਪਾਣੀ। ਜਿਹੜਾ ਮੈਂ ਜਿੱਥੇ ਇਸ਼ਾਰੇ ਨਹੀਂ ਕਰਨ ਡਿਆ ਸੀ ਐਂ ਕਰਕੇ, ਉੱਥੇ ਅੱਠ ਅੱਠ ਤੋਂ ਦਸ ਦਸ ਫੁੱਟ ਪਾਣੀ। ਮਗਰ ਉਹ ਫੋਨ ਨੰਬਰ ਲੈ ਲਿਆ ਉਹਨਾਂ ਦੇ।
ਮੱਕੜ ਸਾਹਿਬ ਪਹੁੰਚ ਗਏ ਨੇ ਇੰਟਰਵਿਊ ਲੈਣ ਲਈ।
ਕਹਿੰਦਾ ਗਾਂਹ ਚੱਲਦੇ ਆ ਕਿਤੇ।
ਇੱਥੇ ਥੋੜਾ ਜਿਹਾ ਗਾਹਾਂ ਆ, ਬੰਨ ਤੋਂ ਗਾਹਾਂ ਕਰਕੇ ਨਾ ਖੁੱਲੇ ਉੱਥੇ ਕਰ ਖੜਨ ਨੂੰ ਧੱਕਾ ਲੱਗੂਗਾ ਜੀ ਇੱਥੇ।
ਖੁੱਲੇ ਥਾਂ 'ਚ ਖੜ
ਚਲੋ ਕਰ ਲਓ ਗੱਡੀਆਂ ਬੰਦ।
ਇੱਥੇ ਹੀ ਕਰ ਲਈਏ।
ਅੱਗੇ ਜ਼ਿਆਦਾ ਰਸ਼ ਹੋਣਾ ਜੀ ਭਾਜੀ। ਭਾਜੀ ਅੱਗੇ ਪਿੰਡਾਂ ਦੇ ਪਿੰਡ ਆ ਜਾਣੇ ਜੀ ਭਾਜੀ।
ਚਿੱਕੜ ਬਹੁਤ ਆ ਅੱਗੇ। ਫਿਰ ਇੱਥੇ ਜਲਦੀ ਲਿਆ ਯਾਰ।
ਅੱਗੇ ਬੜਾ ਰਸ਼ ਹੈ ਭਾਜੀ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿਉਂਕਿ ਸਮਾਂ ਇਹੋ ਜਿਹਾ ਵੀ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਮਿਲਣਾ ਔਖਾ ਹੈ। ਮੈਂ ਵੀ ਚਾਹੁੰਦਾ ਤੁਹਾਡੇ ਇਕੱਲੇ ਇਕੱਲੇ ਨੂੰ ਗਲਵੱਕੜੀ ਪਾ ਕੇ ਜਾਵਾਂ ਯਾਰ, ਬਹੁਤ ਤੁਸੀਂ ਮੇਰਾ ਪੈਣੀ ਹੈ।
ਹਲੋ।
ਯਾਨੀ ਕੋਈ ਵੀ ਸਮੱਸਿਆ, ਚਾਹੇ ਕਿਸੇ ਦਾ ਕੋਈ ਪਸ਼ੂ ਮਰਿਆ, ਆਪਾਂ ਹਰ ਘਰ ਤੱਕ ਪਹੁੰਚਾਂਗੇ ਔਰ ਤੁਸੀਂ ਹੌਸਲਾ ਰੱਖਿਓ।
ਇੰਨਾ ਹੀ ਤੁਸੀਂ ਆ ਗਏ ਦਲੇਰੀ ਦੇਤੀ ਆ, ਚਲੋ ਸਭ ਕੁਛ
ਦੁੱਖ ਦੀ ਹਾਂ ਦੁਬਿਧਾ ਦੀ ਘੜੀ ਹੈਗੀ ਹੈ, ਪਰੰਤੂ ਆਪਾਂ ਤੁਹਾਨੂੰ ਪਤਾ ਵੀ ਆਪਣੀ ਕੌਮ ਬੜੀ ਮਾਰਸ਼ਲ ਕੌਮ ਹੈ।
ਰੁਪਮ
ਇਹ ਨਿੱਕੇ ਮੋਟੇ ਘਾਟੇ ਵਾਧਿਆਂ ਵਿੱਚੋਂ ਨਿਕਲ ਜਾਂਦੇ ਹੁੰਦੇ ਆਪਾਂ ਕਈ ਵਾਰੀ ਬੱਸ ਬੱਸ ਸਕੂਲ ਜੁੜੇ ਹਾਂ ਤਾਂ ਤੁਹਾਨੂੰ ਸਾਰਿਆਂ ਦਾ ਧੰਨਵਾਦ।
ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਹਾਲ।
ਕਿੱਡ ਵੀਰੇ,
ਕਿੱਡ ਭਾਈ ਹੈ, ਦੋ ਮਿੰਟ ਦੋ।
ਆ ਜਾਓ ਵੀਰੇ, ਵੀਰੇ ਵੀਰੇ ਵੀਰੇ, ਤੁਸੀਂ ਨਾ ਬਾਪੂ ਜੀ ਨੂੰ ਪਰਲੇ ਪਾਸੇ ਕਰਨਾ ਜੀ।
ਤੁਸੀਂ ਭਾਜੀ ਇੱਧਰ ਬਹਿ ਜਾਓ। ਇੰਟਰਵਿਊ ਚੱਲਣ ਲੱਗੀ ਹੈ ਜੀ। ਤੁਸੀਂ ਅਗਲੀ ਸੀਟ ਤੇ ਬਹਿ ਜਾਓ ਹਨਾ। ਭਾਜੀ ਅੱਜ ਕਿਹੜਾ ਕਿਹੜਾ ਪਿੰਡ ਕਵਰ ਕੀਤਾ ਫਿਰ?
ਅਸੀਂ ਸੀਗੇ
ਭਾਜੀ ਕੀ ਹਾਲ ਚਾਲ ਜੇ? ਪਛਾਣ ਲਿਆ ਤੁਹਾਨੂੰ। ਨਾਮ ਆਪਣਾ ਯਾਰ ਚੇਤਾ ਭੁੱਲ ਗਿਆ ਯਾਰ ਭਾਜੀ।
ਮਲਕੀਤ ਅੰਦਰ ਆ,
ਕੀ ਭਲਾ ਭਾਜੀ?
ਆ ਗਿਆ ਜੀ, ਆ ਗਿਆ।
ਹਾਂ ਠੀਕ ਠੀਕ ਹੈ।
ਕਾਫੀ ਕਰੋੜ ਆ ਜੀ, ਇੱਥੇ ਪਹੁੰਚ ਗਈ ਹੈ ਟ੍ਰਿਪਲ ਜ਼ੀਰੋ ਅੱਠ। ਸਿੱਧੂ ਮੂਸੇ ਵਾਲੇ ਦੇ ਫਾਦਰ ਸਾਹਿਬ ਪਹੁੰਚੇ ਹੋਏ ਨੇ। ਇੱਧਰ ਆ ਗਏ ਗਲੋਬਲ ਸਿੱਖ ਵਾਲੇ।
ਨਹੀਂ ਨਹੀਂ
ਵੀਰੇ ਦੇਖਿਓ ਮਾੜਾ ਜਿਹਾ।
ਰੁਪਏ ਮੋਟਰਸਾਈਕਲ ਕੱਢ ਇਹਨਾਂ ਉੱਧਰ ਜਾਣਾ। ਮਾਨ ਸੰਧੂ। ਚੰਗਾ ਫਿਰ ਹੈਰੀ ਭਾ, ਉੱਥੇ ਮਿਲਾਂਗੇ, ਫਿਰ ਆਵਾਂਗੇ ਮੈਂ ਕਿਸੇ ਦਿਨ, ਠੀਕ ਆ? ਚੰਗਾ ਚੰਗਾ ਮੇਰਾ ਭਰਾ।
ਹਾਂਜੀ ਹਾਂਜੀ ਵੀਰੇ।
ਇੱਕ ਹੋਰ ਆ ਗਈ ਜੀ। ਯਾਰ ਉਹਨੂੰ ਆ ਜਾਂਦੀ ਟ੍ਰਿਪਲ ਜ਼ੀਰੋ ਅੱਠ ਪੀ ਬੀ ਪੈਂਹਠ ਮੋਹਾਲੀ ਦਾ, ਤਿੰਨ ਜ਼ੀਰੋਆਂ ਪਿੱਛੇ ਅੱਠ ਬੱਲੀਏ। ਗਾਲੜੀ ਟਾਹਲੀ ਸਾਹਿਬ ਵਾਲੀ ਸਾਈਡ ਆਏ ਆ ਤੇ ਇੱਥੇ ਚੱਲਦੀ ਪਈ ਇਹਨਾਂ ਦੀ ਇੰਟਰਵਿਊ। ਅਬ ਚੱਲੀਏ ਮੋਟਰਸਾਈਕਲ ਲੈ ਕੇ ਅੱਗੇ। ਮੂਸੇ ਵਾਲੇ ਦੀ ਜਾ ਰਹੀ ਆ ਜੀ ਗੱਡੀ ਟ੍ਰਿਪਲ ਜ਼ੀਰੋ ਅੱਠ। ਚੱਲ ਅੱਗੇ ਹੋ ਜਾ ਤੂੰ। ਮੱਕੜ ਸਾਹਿਬ ਇੰਟਰਵਿਊ ਕਰਦੇ ਪਏ ਅੰਦਰ। ਮੱਕੜ ਸਾਹਿਬ ਗਲੋਬਲ ਸਿੱਖ ਆ ਵੇਲਾ, ਉਹਨਾਂ ਦੀ ਟੀਮ ਆ। ਓਏ ਹੈ ਨਹੀਂ ਗਰਾਊਂਡ ਸੁੱਕੀ, ਮੈਨੂੰ ਫੋਨ ਕਰਨ ਦੇ ਅਨਵਰ, ਉਹਨੇ ਮਿਲਣਾ ਹੀ ਉਹ ਪਾੜੇ ਸਾਹਿਬ ਨੇ। ਖਿਲਾਰ ਇੱਥੇ ਖਿਲਾਰ।
ਟਾਹਲੀ ਸਾਹਿਬ ਵਾਲਾ ਗੇਟ ਆ ਜੀ, ਇੱਧਰ ਨੂੰ ਟਾਹਲੀ ਸਾਹਿਬ ਗੁਰਦੁਆਰਾ।
ਮੈਂ ਗੱਡੀਆਂ ਕਢਾ ਦਾਂ ਇੱਥੇ ਲਵਾ ਦਾਂਗੇ। ਹਾਂ, ਇੱਥੇ ਲਵਾ ਦੋ। ਬਾਕੀ ਗੱਡੀਆਂ ਪਰ ਵੀਰੇ ਬਹੁਤ ਔਖਾ ਇਹਨਾਂ ਤੁਹਾਡੀਆਂ ਸਾਰੀਆਂ ਗੱਡੀਆਂ ਤੁਹਾਡੀਆਂ।
ਆਪਣੀਆਂ ਕਾਫਲਾ, ਸੱਤ ਗੱਡੀਆਂ ਦਾ ਕਾਫਲਾ ਨਾ ਕਰੀ।
ਜਾਂ ਤੇ ਗੱਡੀਆਂ ਬਾਕੀ ਦੋ ਕੁ ਗੱਡੀਆਂ ਰੱਖ ਲਓ, ਬਾਕੀ ਅੱਗੇ ਲੈ ਜਾਓ। ਇਹ ਵੀ ਹੋ ਸਕਦਾ। ਜਿਹੜੀਆਂ ਮੇਨ ਗੱਡੀਆਂ ਨਾ ਸਿਕਿਉਰਿਟੀ ਵਾਲੀਆਂ ਤੁਹਾਡੀਆਂ ਖਾਸ ਆ, ਦੋ ਹੀ ਦੋ ਹੀ ਆ ਨਾ, ਇਹਨਾਂ ਨੂੰ ਇੱਥੇ ਲਵਾ ਲਓ, ਇਹਨਾਂ ਨੂੰ ਮੈਂ ਲਵਾ ਦਾਂਗਾ, ਬਾਕੀ ਅੱਗੇ ਲੈ ਜਾਓ। ਉਹ ਤੱਕ ਮੈਂ ਦੂਜੀਆਂ ਗੱਡੀਆਂ ਆਣ ਕਢਾ ਦਿੰਦਾ।
ਹੋਰ ਭਾਜੀ ਕੀ ਹਾਲ ਜੀ? ਕਿੱਡ ਭਾਜੀ, ਹੋਰ ਕਿੱਡ ਭਾਜੀ ਹੋ ਨਾ? ਬਸ ਠੀਕ ਆ। ਮੈਂ ਪਛਾਣ ਕੇ ਲਿਆ ਭਾਜੀ ਵੀ ਵੇਖੇ ਮੈਂ ਕਿਤੇ ਗਾਉਂਦੇ ਗਾਉਂਦੇ ਲੱਗਦਾ।
ਕਿੰਨੇ ਵੀਰੇ?
ਵੇਖਿਆ ਤੁਹਾਨੂੰ ਕਿਤੇ ਗਾਇਕੀ ਗੁਇਕੀ ਚ ਵੇਖਿਆ।
ਦੇਖਿਆ ਹੋਊਗਾ
ਗਾਉਂਦੇ ਭਾਜੀ, ਗਾਉਂਦੇ ਹੋ ਤੁਸੀਂ? ਗਾਉਂਦੇ ਹੋ?
ਨਹੀਂ, ਮੈਂ ਨਹੀਂ ਗਾਉਂਦਾ ਭਰਾਵਾ, ਮੈਂ ਤਾਂ ਬਾਹਰੋਂ ਆਇਆ, ਐਨਜੀਓ ਨੇ ਕੰਮ ਕਰ
ਮੈਂ ਵੇਖਿਆ ਕਿਤੇ, ਮੈਨੂੰ ਹੁਣ ਚੇਤਾ ਨਹੀਂ ਆਉਣ ਡਿਆ।
ਗਾਉਂਦਾ ਬਾਈ, ਗਲਾ ਤਾਂ ਸਾਲਾ ਮੇਰਾ ਆਪਦੀ ਵਾਰੀ।
ਵੇਖਿਆ ਕਿਤੇ। ਉੱਪਰ ਚੜ੍ਹ ਦੇ ਉੱਪਰ, ਇੱਥੇ ਇੱਥੇ ਹੀ ਆ।
ਇੱਧਰ ਹੀ ਲਾ ਲਾ, ਦੋ ਮਿੰਟ,
ਅੱਗੇ ਲਾ ਲਾ, ਅੱਗੇ ਅੱਗੇ ਲਾ ਲਾ, ਦਸ ਮਿੰਟ ਰੁਕ ਜਾ।
ਦਸ ਮਿੰਟ ਰੁਕ ਜਾ ਯਾਰ।
ਕਾਫਲਾ ਬੜਾ ਲੰਬਾ ਆ। ਪ੍ਰਧਾਨ।
ਦਾ ਕਿੱਡ
ਸਿੱਧੇ ਬਾਈ ਰੁਕ ਜਾ ਫਿਰ, ਇੱਥੇ ਸਾਈਡ ਤੇ ਲਾ ਲਾ। ਬਾਕੀ ਇੱਧਰ ਗਾਂਹ ਲਵਾ ਲੈਣੇ ਸਾਈਡ ਤੇ।
ਆ ਜਿਹੜਾ ਬਾਈ ਸਾਹਮਣੇ ਖੜਾ ਇਹ ਹੈਗਾ ਦਾ ਕਿੱਡ। ਸਾਰੇ ਜਣੇ ਜਾਣਦੇ ਹੋਣੇ ਬਾਈ ਨੂੰ ਤੁਸੀਂ, ਦਾ ਕਿੱਡ। ਅੰਦਰ ਇੰਟਰਵਿਊ ਚੱਲਣ ਡਈ ਆ ਕਿਉਂਕਿ ਮੱਕੜ ਸਾਹਿਬ ਆਏ ਹੋਏ ਆ ਤੇ ਮੱਕੜ ਸਾਹਿਬ ਕਰਦੇ ਪਏ ਆ ਇੱਥੇ ਇੰਟਰਵਿਊ। ਦੇਖੋ ਹੁਣ ਕਿੰਨੇ ਮਿੰਟ ਦੀ ਇੰਟਰਵਿਊ ਹੁੰਦੀ ਆ। ਇੱਥੇ ਬਹੁਤ ਜ਼ਿਆਦਾ ਰਸ਼ ਹੋ ਚੁੱਕਿਆ ਯਾਰ। ਤੇ ਸਾਹਮਣੇ ਵਾਲੀ ਸਾਈਡ ਤੇ ਹੈਗਾ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ।
ਕੀ ਹਾਲ ਜਨਾਬ, ਠੀਕ ਠਾਕ ਹੋ? ਕਿੱਧਰ ਘੁੰਮਣ ਦੇ? ਅੱਛਾ, ਉਹ ਉੱਥੇ ਲਾ ਲਓ ਫਿਰ। ਉਹ ਬਾਈ ਨਿਮਾਣ ਸੰਧੂ ਵਾਲੀ ਗੱਡੀ ਉਹ ਜਾਂਦੀ ਹੋਈ। ਬੈਠੇ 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 ਬੈਠੇ, ਚਲੋ ਚਲੋ, ਚੰਗਾ ਚੰਗਾ ਜਨਾਬ। ਤੇ ਆਹ ਗੱਡੀ 'ਚ ਹੈਗਾ ਬਾਈ ਨਿਮਾਣ ਸੰਧੂ, ਉਹ ਬੈਠਾ ਹੋਇਆ ਬਾਈ। ਇਹ ਹੈਗੇ ਗਲੋਬਲ ਸਿੱਖ ਵਾਲੇ, ਇਹ ਆਏ ਆ ਤੇ ਨਿਮਾਣ ਭਾਜੀ ਹੋਣੀ ਆਏ ਹੈਲਪ ਕਰਨ ਲਈ। ਸਤਿ ਸ਼੍ਰੀ ਅਕਾਲ ਭਾਜੀ। ਤੇ ਭਾਜੀ ਅੱਜ ਸਾਡੇ ਏਰੀਆ ਗੁਰਦਾਸਪੁਰ ਚ ਆਏ ਹੋ ਤੇ ਕਿੰਨੇ ਕੁ ਪਿੰਡ ਕਵਰ ਕਰ ਲਏ ਤੁਸੀਂ ਸਵੇਰ ਦੇ?
ਵੀਰੇ, ਬਹਿ ਕੇ ਅ- ਅਸੀਂ ਕੱਲ ਰਮਦਾਸ ਸਾਈਡ ਸੀਗੇ।
ਅੱਛਾ ਅੱਛਾ।
ਅੱਠ ਤੋਂ ਨੌ ਜਗ੍ਹਾ ਤੇ ਸਾਰੇ ਘੁੰਮ ਫਿਰ ਕੇ ਗਰਾਊਂਡ ਲੈਵਲ ਤੇ ਵੇਖਿਆ ਤੇ ਹਾਲਾਤ ਬਹੁਤ ਮੰਦੇ ਸੀਗੇ।
ਅੱਛਾ ਅੱਛਾ। ਤੇ ਅੱਜ ਸਾਡੇ ਗੁਰਦਾਸਪੁਰ ਦਰਾਂਗਲੇ ਸਾਈਡ ਆਏ ਹੋ?
ਅੱਜ ਅੱਜ ਸਵੇਰ ਦੀ ਆਪਣਾ ਪਸ਼ੂਆਂ ਦਾ ਚਾਰਾ ਚੂਰਾ ਲਿਆਂਦਾ।
ਅੱਛਾ ਅੱਛਾ।
ਬਾਕੀ ਹੁਣ ਵੀਰੇ ਹੁਣਾਂ ਨਾਲ, ਅਮਰਪ੍ਰੀਤ ਹੁਣਾਂ ਨਾਲ ਕੀਤੀ ਸਲਾਹ।
ਤੁਹਾਡੀਆਂ ਟਰਾਲੀਆਂ ਵਗੈਰਾ ਆਈਆਂ ਨੇ?
ਨਹੀਂ, ਇਹ ਟਰਾਲੇ ਆ ਵੀਰੇ।
ਅੱਛਾ, ਟਰਾਲੇ ਆਏ ਪਿੱਛੇ ਹੋਣਗੇ ਕਿਤੇ।
ਹਾਂਜੀ, ਦੋ, ਹਾਂਜੀ।
ਅੱਛਾ ਅੱਛਾ।
ਤੇ ਹੁਣ ਅਮਰਪ੍ਰੀਤ ਵੀਰੇ ਹੁਣਾਂ ਨਾਲ ਅ, ਬਹਿ ਕੇ ਹੋਈ ਗੱਲਬਾਤ, ਪਿੰਡ ਦੇ ਵਿੱਚ ਕੀ ਕੁਝ ਲੋੜ ਆ, ਉਸ ਹਿਸਾਬ ਨਾਲ ਫਿਰ ਹੁਣ ਬਹਿ ਕੇ ਸਾਰਾ।
ਅੱਛਾ ਅੱਛਾ ਅੱਛਾ। ਤੇ ਬਾਕੀ ਭਾਜੀ ਬਹੁਤ ਧੰਨਵਾਦ, ਤੁਸੀਂ ਸਾਡੇ ਗੁਰਦਾਸਪੁਰ ਆਏ ਹੋ ਸੇਵਾ ਲਈ। ਤੇ ਭਾਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
Thank you, thank you brother, thank you.
ਤੇ ਬਸ ਇਸੇ ਤਰ੍ਹਾਂ ਪੰਜਾਬ ਦੀ ਭਾਜੀ ਸਪੋਰਟ ਕਰਦੇ ਰਿਹਾ।
ਨਹੀਂ, ਆਪਾਂ ਰਲ ਮਿਲ ਕੇ, ਸਾਰੇ ਰਲ ਮਿਲ ਕੇ ਲੱਗੇ ਆ ਜੀ ਆਪਾਂ, ਅਹ, ਜਿੰਨਾ ਵੀ ਇਸ ਮੁਸੀਬਤ ਚੋਂ ਨਿਕਲ ਸਕੀਏ ਹਨਾ, ਵੀ ਸਾਰੇ ਰਲ ਮਿਲ ਕੇ ਉਪਰਾਲਾ ਕਰੀਏ, ਕੋਸ਼ਿਸ਼ਾਂ ਕਰੀਏ ਕਿ ਵੀ ਇੱਕ ਦੂਜੇ ਨੂੰ ਆਪਾਂ ਜਿੰਨਾ ਵੀ ਹੈਲਪ ਕਰ ਸਕੀਏ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਸਹੀ ਸਹੀ ਭਾਜੀ। ਨਹੀਂ ਨਹੀਂ, ਸਹੀ ਸਹੀ। ਤੇ ਭਾਜੀ ਸਾਡਾ ਨਾ ਚੈਨਲ ਆ, ਮਤਲਬ ਅਸੀਂ ਇੱਥੋਂ ਦੀ ਕਵਰੇਜ ਕਰਦੇ ਪਏ ਆ ਗੁਰਦਾਸਪੁਰ ਦੀ ਸਾਰੀ।
ਜੀ।
ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਏਰੀਆ 'ਚ ਆਏ ਹੋ।
ਨਹੀਂ ਭਾਜੀ, ਧੰਨਵਾਦ ਦੀ, ਇਹ ਤਾਂ ਫਰਜ਼ ਬਣਦਾ ਇਨਸਾਨੀਅਤ ਤੌਰ ਤੇ।
ਤੇ ਹਾਂ ਹਾਂ।